ਇੱਕ ਬਾਈਕ ਅਤੇ ਕਾਰ ਦੇ ਵਿਚਕਾਰ ਟੱਕਰ ਹੋਈ ਹੈ। ਟੱਕਰ ਇੰਨੀ ਜ਼ੋਰਦਾਰ ਸੀ ਕਿ ਇਸ ਹਾਦਸੇ ਦੇ ਦੌਰਾਨ ਇੱਕ ਸ਼ਖਸ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਇਸ ਹਾਦਸੇ ਦਾ ਸ਼ਿਕਾਰ ਹੋਏ ਸ਼ਖਸ ਦੀ ਲੱਤ ਘਟਨਾ ਸਥਾਨ ਤੋਂ ਤਕਰੀਬਨ 100 ਮੀਟਰ ਦੂਰ ਜਾ ਡਿੱਗੀ, ਜਿਸ ਤੋਂ ਬਾਅਦ ਇਹ ਕਿਤੇ ਨਾ ਕਿਤੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਹ ਹਾਦਸਾ ਕਿੰਨਾ ਭਿਆਨਕ ਸੀ। ਜਿਵੇਂ ਹਾਦਸਾ ਵਾਪਰਿਆ ਤਾਂ ਮੌਕੇ ਤੇ ਹੀ ਹਫੜਾ ਦਫੜੀ ਮਚ ਗਈ। ਹਾਲਾਂਕਿ ਆਸੇ-ਪਾਸੇ ਦੇ ਲੋਕ ਔਰ ਹੋਰ ਜੋ ਸਥਾਨਕ ਲੋਕ ਉੱਥੇ ਮੌਜੂਦ ਸਨ, ਉਹਨਾਂ ਨੇ ਜਲਦ ਤੋਂ ਜਲਦ ਘਾਇਲ ਹੋਏ ਸ਼ਖਸ ਨੂੰ ਹਸਪਤਾਲ ਪਹੁੰਚਾਉਣ ਦੀ ਵੀ ਕੋਸ਼ਿਸ਼ ਕੀਤੀ, ਪਰ ਟੱਕਰ ਇੰਨੀ ਜ਼ੋਰਦਾਰ ਹੋਈ ਸੀ ਵਾਹਨਾਂ ਦੇ ਵਿਚਕਾਰ ਕਿ ਉਸ ਸ਼ਖਸ ਦੀ ਮੌਕੇ ਤੇ ਹੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਇੱਕ ਗੱਡੀ ਦੇ ਵਿੱਚ 5 ਦੇ ਕਰੀਬ ਜੋ ਨੌਜਵਾਨ ਸੀ ਉਹ ਸਵਾਰ ਸਨ ਅਤੇ ਉਹ ਨਸ਼ੇ ਦੀ ਹਾਲਤ ਦੇ ਵਿੱਚ ਸਨ, ਜਿਸ ਦੇ ਕਾਰਨ ਹੀ ਇਹ ਵੱਡਾ ਹਾਦਸਾ ਵਾਪਰਿਆ। ਤੁਹਾਨੂੰ ਦੱਸ ਦਈਏ ਕਿ ਆਪਣੀ ਭੈਣ ਨੂੰ ਮਿਲਣ ਜਾ ਰਹੇ ਇਸ ਸ਼ਖਸ ਦੀ ਰਾਹ ਦੇ ਵਿਚਕਾਰ ਹੀ ਮੌਤ ਹੋ ਗਈ। ਜਿਵੇਂ ਹੀ ਪਰਿਵਾਰ ਦੇ ਜੀਆਂ ਨੂੰ ਪਤਾ ਲੱਗਿਆ ਕਿ ਉਹਨਾਂ ਦਾ ਹੁਣ ਪਰਿਵਾਰ ਦਾ ਮੈਂਬਰ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਤਾਂ ਉਹਨਾਂ ਤੇ ਦੁੱਖਾਂ ਦਾ ਪਹਾੜ ਆ ਡਿੱਗਿਆ ਅਤੇ ਉਹ ਰੋ ਰੋ ਕੇ ਬੇਹਾਲ ਹੋ ਗਏ। ਤਾਂ ਦੱਸ ਦਈਏ ਖਬਰ ਜਲੰਧਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਬਾਈਕ ਅਤੇ ਕਾਰ ਦੇ ਵਿਚਕਾਰ ਟੱਕਰ ਹੋਈ ਹੈ। ਟੱਕਰ ਇੰਨੀ ਜ਼ੋਰਦਾਰ ਸੀ ਕਿ ਮੌਕੇ ਤੇ ਹੀ ਸ਼ਖਸ ਦੀ ਮੌਤ ਹੋ ਗਈ ਔਰ ਮਿਲੀ ਜਾਣਕਾਰੀ ਦੇ ਮੁਤਾਬਕ ਇੱਕ ਗੱਡੀ ਦੇ ਵਿੱਚ 5 ਦੇ ਕਰੀਬ ਨੌਜਵਾਨ ਸਵਾਰ ਸੀਗੇ ਔਰ ਇਹ ਜੋ ਸ਼ਖਸ ਹੈ ਇਹ ਹੁਸ਼ਿਆਰਪੁਰ ਤੋਂ ਫਗਵਾੜਾ ਨੂੰ ਆ ਰਿਹਾ ਸੀ ਔਰ ਰਾਹ ਦੇ ਵਿਚਕਾਰ ਹੀ ਉਸਦੀ ਇੱਕ ਗੱਡੀ ਦੇ ਨਾਲ ਟੱਕਰ ਹੋ ਗਈ, ਜਿਸ ਦੇ ਕਾਰਨ ਇਹ ਵੱਡਾ ਹਾਦਸਾ ਵਾਪਰਿਆ। ਜਿਵੇਂ ਹੀ ਪਰਿਵਾਰ ਦੇ ਜੀਆਂ ਨੂੰ ਪਤਾ ਲੱਗਿਆ ਕਿ ਉਹਨਾਂ ਦਾ ਪਰਿਵਾਰ ਦਾ ਮੈਂਬਰ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਤਾਂ ਉਹਨਾਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੋ ਗਿਆ। ਦੱਸ ਦਈਏ ਕਿ ਇਹ ਸ਼ਖਸ ਬਾਈਕ ਤੇ ਸਵਾਰ ਹੋ ਕੇ ਆਪਣੀ ਭੈਣ ਨੂੰ ਮਿਲਣ ਦੇ ਲਈ ਫਗਵਾੜੇ ਜਾ ਰਿਹਾ ਸੀ ਅਤੇ ਰਾਹ ਦੇ ਵਿੱਚ ਹੀ ਇਹ ਭਾਣਾ ਵਾਪਰ ਗਿਆ, ਜਿਸ ਤੋਂ ਬਾਅਦ ਪਰਿਵਾਰ ਦੇ ਜੀਆਂ ਨੇ ਹੁਣ ਪੁਲਿਸ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ ਅਤੇ ਉਹਨਾਂ ਨੇ ਕਿਹਾ ਕਿ ਉਹਨਾਂ 5 ਨੌਜਵਾਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਮੇਰੇ ਬੇਟੇ ਦਾ ਸਾਲਾ ਹੈ ਜੀ, ਭੁੰਤਰ ਰਹਿੰਦਾ। ਸਾਨੂੰ 7:15 ਵਜੇ ਫੋਨ ਆਇਆ ਹੈਗਾ ਵੀ ਐਕਸੀਡੈਂਟ ਹੋ ਗਿਆ ਅਤੇ ਤੁਸੀਂ ਸਿਵਲ ਹਸਪਤਾਲ ਪਹੁੰਚੋ। ਅਤੇ ਅਸੀਂ ਝਟਪਟ ਮੈਂ, ਮੇਰਾ ਬੇਟਾ ਅਤੇ ਸਾਡੀ ਬਹੂ, ਜਿਹਦਾ ਉਹ ਬ੍ਰਦਰ ਹੈ, ਆਂਚਲ ਦਾ ਬ੍ਰਦਰ ਹੈ, ਅਸੀਂ ਉੱਥੋਂ ਘਰੋਂ ਸਿੱਧਾ ਜਦੋਂ ਸਿਵਲ ਹਸਪੀਟਲ ਆਏ ਹਾਂ ਤਾਂ ਸਾਨੂੰ ਇੱਥੇ ਇੱਕ ਪੁਲਿਸ ਮੁਲਾਜ਼ਮ ਮਿਲੇ ਆ ਵੀ ਕਹਿੰਦੇ ਇੱਦਾਂ ਇੱਦਾਂ, ਤੁਸੀਂ ਕੌਣ? ਅਸੀਂ ਆਪਣਾ ਵੇਰਵਾ ਦਿੱਤਾ ਵੀ ਇੱਦਾਂ ਇੱਦਾਂ ਮੇਰੇ ਬੇਟੇ ਦਾ ਸਾਲਾ ਆਇਆ ਜੀ। ਅਤੇ ਉਹਨੇ ਇੱਕਦਮ ਦੱਸਿਆ ਵੀ ਇੱਦਾਂ ਇੱਦਾਂ ਇਹਦਾ ਐਕਸੀਡੈਂਟ ਹੋਇਆ ਅਤੇ ਲੜਕੇ ਦੀ ਡੈਥ ਹੋ ਗਈ ਹੈ ਜੀ।
ਲੜ
ਅਤੇ ਡੈਥ ਜਗਜੀਤਪੁਰ ਦੇ ਕੋਲ ਕੋਈ ਕ੍ਰੇਟਾ ਗੱਡੀ ਸੀ, ਕਰੇਟਾ HR number ਹੈ, ਨੰਬਰ ਸਾਡੇ ਕੋਲ ਹੈਗਾ ਉਹਦਾ। ਅਤੇ ਇਹ ਬੇਟਾ ਸਾਡਾ ਬਾਈਕ 'ਤੇ ਸੀ ਸਨਮ, ਜਿਹੜਾ ਭੁੰਤਰ ਰਹਿੰਦਾ, ਭੁੰਤਰ ਵਿਆਹ ਹੈ। ਉਹਦੀ ਮਤਲਬ ਉੱਥੇ ਐਕਸੀਡੈਂਟ ਇੰਨਾ ਜ਼ਬਰਦਸਤ ਹੋਇਆ ਜੀ, ਗੱਡੀ ਵੀ ਕਾਫੀ ਭੱਜੀ ਅਤੇ ਉਸ ਲੜਕੇ ਦੀ ਮੌਕੇ 'ਤੇ ਲੱਤ ਕੱਟ ਹੋ ਗਈ ਜੀ। ਅਤੇ ਪੁਲਿਸ ਇਹ ਕਹਿ ਰਹੀ ਹੈ ਵੀ ਇੱਕ ਘੰਟੇ ਬਾਅਦ ਸਾਨੂੰ ਲੱਤ ਲੱਭੀ ਹੈ ਜੀ। ਅਤੇ ਉਸ ਤੋਂ ਬਾਅਦ ਕੌਣ ਇੱਥੇ ਲੈ ਕੇ ਆਇਆ, ਸ਼ਾਇਦ ਕੋਈ ਪਿੰਡ ਦੇ ਬੰਦੇ ਸੀ, ਅਤੇ ਪੁਲਿਸ ਕਹਿੰਦੇ ਵੀ ਸਾਡੇ ਨਾਲ ਹੀ ਇਹ ਉੱਥੇ ਅਸੀਂ ਇਹਨੂੰ ਮਤਲਬ ਐਡਮਿਟ ਕਰਾਇਆ ਹੈਗਾ ਅਤੇ ਉਸ ਤੋਂ ਬਾਅਦ ਇਹਦੀ ਡੈਥ ਹੋ ਗਈ ਜੀ।
ਸਰ, ਜਿਹੜੇ ਵਿਅਕਤੀ ਦਾ ਐਕਸੀਡੈਂਟ ਹੋਇਆ ਉਹਦਾ ਨਾਮ ਵਗੈਰਾ ਕਿੱਥੇ ਹੈ, ਕਿੱਥੇ ਦੇ ਰਹਿਣ ਵਾਲੇ ਹੋ?
ਹਾਂ, ਉਹਦਾ ਨਾਮ ਹੈਗਾ ਜੀ ਸਨਮ ਨਖਵਾਲ, ਉੱਦਾਂ ਇਹ ਪਿੱਛੋਂ ਹੁਸ਼ਿਆਰਪੁਰ ਦੇ ਆ ਜੀ ਤੇ ਵਿਆਹ ਕੇ ਇਹ ਭੁੰਤਰ ਰਹਿੰਦਾ ਸੀਗਾ ਜੀ, ਕੁੱਲੂ ਮਨਾਲੀ ਜੀ।
ਸ਼ਾਦੀਸ਼ੁਦਾ ਵਾ?
ਹਾਂ, ਸ਼ਾਦੀਸ਼ੁਦਾ ਜੀ, ਦੋ ਬੱਚੇ ਆ, ਇੱਕ ਗੁੜੀਆ ਹੈ, ਉਹ ਬਹੁਤ ਛੋਟੀ ਹੈ ਹਲੇ, ਤੇ ਇੱਕ ਬੇਟਾ ਹੈ ਜੀ, ਉਹ 12-13 ਸਾਲ ਦੇ ਕਰੀਬ ਹੋਏਗਾ ਜੀ।
ਜਿਹੜੇ ਵਿਅਕਤੀ ਨੇ ਹਿੱਟ ਕੀਤਾ ਕਾਰ ਜਾਂ ਜੋ ਵੀ ਹੈ, ਕੋਈ ਨੰਬਰ ਵਗੈਰਾ ਜਾਂ ਕੋਈ ਮਤਲਬ ਕਿ ਬੰਦਾ ਫੜ ਹੋਇਆ ਕਿ ਨਹੀਂ ਹੋਇਆ?
ਦੇਖੋ, ਗੱਡੀ ਦੀ ਫੋਟੋ ਹੈਗੀ ਜੀ। ਬੰਦਾ ਦੇਖੋ ਜੀ, ਪਹਿਲਾਂ ਸਾਡੀ ਫੋਨ ਤੇ ਗੱਲ ਹੋਈ ਤਾਂ ਸਾਨੂੰ ਰਾਵਲਪਿੰਡੀ ਥਾਣੇ ਤੋਂ ਇਹੀ ਕਿਹਾ ਗਿਆ ਵੀ ਦੋ ਬੰਦੇ ਅਸੀਂ ਫੜੇ ਹੋਏ ਆ ਜੀ। ਤਾਂ ਉਸ ਤੋਂ ਬਾਅਦ ਜਿਹੜਾ ਉੱਥੇ ਦੇ ਜਿਹੜੇ ਅਫਸਰ ਸੀ, ਉਹਨਾਂ ਨੇ ਇਹ ਗੱਲ ਕਹਿ ਦਿੱਤੀ ਵੀ ਉਹ ਬੰਦਾ ਮੌਕੇ ਤੇ ਨਹੀਂ ਸੀਗਾ, ਬੰਦਾ ਉੱਥੋਂ ਭੱਜ ਗਿਆ ਜੀ।
ਭੱਜ ਗਏ।
ਪਰ ਜਦ ਕਿ ਸਾਡੇ ਕੋਲ ਉਹਦੀ ਫੋਟੋ ਹੈਗੀ ਹੈ ਜੀ ਉਸ ਬੰਦੇ ਦੀ, ਜਿਹੜਾ ਉਸ ਗੱਡੀ ਨੂੰ ਚਲਾ ਰਿਹਾ ਸੀਗਾ ਜੀ।
ਅਤੇ ਪੁਲਿਸ ਕੰਪਲੇਂਟ ਕਰਤੀ ਸਰ?
ਹਾਂ, ਪੁਲਿਸ ਵਾਲਿਆਂ ਨੇ ਹੁਣ ਸਾਰੀ ਲਿਖੀ ਹੈ ਜੀ, ਕੰਪਲੇਂਟ ਸਾਰੀ ਲਿਖੀ।
ਅਤੇ ਕੀ ਮੰਗ ਰੱਖਦੇ ਆਪਾਂ ਉਹਨਾਂ ਤੋਂ?
ਮੰਗ ਹੈ ਜੀ, ਸਾਨੂੰ ਇਨਸਾਫ ਚਾਹੀਦਾ ਵਾ, ਜੋ ਬਣਦੀ ਕਾਰਵਾਈ ਹੈ ਇਹਨਾਂ ਤੇ ਹੋਣੀ ਚਾਹੀਦੀ ਹੈ, ਔਰ ਬੰਦੇ ਮਤਲਬ ਕਹਿ ਲਓ ਵੀ ਜੋ ਸਜ਼ਾ ਬਣਦੀ ਇਹਨਾਂ ਨੂੰ ਅੰਦਰ ਹੀ ਹੋਣਾ ਚਾਹੀਦਾ ਜੀ। ਮਤਲਬ ਅਸੀਂ ਤਾਂ ਚਾਹੁੰਦੇ ਵੀ ਇਹ ਬੰਦਿਆਂ ਨੂੰ ਚੱਕ ਕੇ ਅੰਦਰ ਕੀਤਾ ਜਾਵੇ ਤਾਂ ਕਿ ਇਹਨਾਂ ਨੂੰ ਅਕਲ ਆਵੇ।
ਸਰ, ਉਮਰ ਕਿੰਨੀ ਕੁ ਆ ਬੇਟੇ ਦੀ ਜਿਹਦੀ ਡੈਥ ਹੋਈ ਆ?
ਜਿਹਦੀ ਡੈਥ ਹੋਈ ਹੈ ਜੀ, 36 ਸਾਲ ਜੀ।